ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਰੁੱਖ ਲਗਾਓ ਭਵਿੱਖ ਬਚਾਓ ਤੇ ਰੁੱਖਾਂ ਦੇ ਲੰਗਰ ਲਗਾਓ, ਇਹਦੀ ਤਹਿਤ ਜਿਹੜੀ ਮੁਹਿੰਮ ਸੁਪਨਿਆਂ ਦੇ ਘਰ ਵਿੱਚ ਸ਼ੁਰੂ ਕੀਤੀ ਗਈ ਆ, ਉਹਦੇ ਵਾਸਤੇ ਅੱਜ ਸਾਡਾ ਜਗਰਾਉਂ ਤੋਂ ਵੀਰ ਵੀਰ ਬਲਰਾਜ ਸਿੰਘ, ਇਹ ਫਿਲ ਗਾਣੇ ਵੀ ਲਿਖਦਾ ਬਾਈ ਤੇ ਗਾਣੇ ਗਾਉਂਦਾ ਵੀ ਹੈ ਬਾਈ, ਤੇ ਅੱਜ ਇੱਕ ਗਾਣਾ ਲਿਖ ਕੇ ਲੈ ਕੇ ਆਇਆ ਐਨਵਾਇਰਮੈਂਟ ਵਾਸਤੇ, ਵਾਤਾਵਰਨ ਵਾਸਤੇ।
ਬਲਰਾਜ।
ਅੱਜ ਵੀਰ ਕੋਈ ਲਫ਼ਜ਼ ਸਾਂਝੇ ਕਰਨਾ ਚਾਹੁੰਦਾ ਆਪਣੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਰਾ ਗੁਰਪ੍ਰੀਤ ਮਿੰਟੂ ਵੀਰ ਜੀ, ਜਿਨ੍ਹਾਂ ਦੀ ਬਦੌਲਤ ਤੇ ਪ੍ਰੇਰਣਾ ਸਦਕਾ ਮੈਂ ਚੰਗੇ ਗੀਤਾਂ ਨੂੰ ਤਵੱਜੋ ਦਿੰਦਾ ਵਾਂ, ਤੇ ਅੱਜ ਜੋ ਕਿ ਗੁਰਪ੍ਰੀਤ ਮਿੰਟੂ ਵੀਰ ਜੀ ਮੁਹਿੰਮ ਚਲਾਈ ਆ ਰੁੱਖ ਲਗਾਓ ਭਵਿੱਖ ਬਚਾਓ, ਉਸ ਦੇ ਸੰਬੰਧ ਚ ਗੀਤ ਤੁਹਾਡੀ ਨਜ਼ਰ ਕਰਨ ਲੱਗਿਆ। ਟੀਮ ਆਗਾਜ਼ ਸਾਡੇ ਕੋਲੇ ਆਈ ਏ ਸੰਗਰੂਰ ਜ਼ਿਲ੍ਹੇ ਚੋਂ, ਇਹਨਾਂ ਨੂੰ ਵੀ ਜੀ ਆਇਆਂ ਨੂੰ। ਜਿਵੇਂ ਜ਼ਰੂਰੀ ਸਾਡੇ ਲਈ ਪਾਣੀ ਏ, ਇੱਕ ਦਿਨ ਖਤਮ ਨਹੀਂ ਹੋ ਜੂ ਕਹਾਣੀ ਏ। ਸਾਰੇ ਇੱਕ ਦੂਜੇ ਨੂੰ ਜਾਗ ਤੁਸੀਂ ਲਾਓ, ਰੁੱਖ ਲਗਾਓ ਜੀਵਨ ਬਚਾਓ, ਰੁੱਖ ਲਗਾਓ ਭਵਿੱਖ ਬਚਾਓ। ਪੜ੍ਹੇ ਲਿਖੇ ਬੱਚੇ ਸਾਡੇ ਲੈਣ ਆਕਸੀਜਨ ਨੂੰ, ਬਿਨਾਂ ਵਜ੍ਹਾ ਮੌਤ ਦਾ ਬਣਨ ਦਈਏ ਨਾ ਹਰੀਜਨ ਨੂੰ। ਪੜ੍ਹੇ ਲਿਖੇ ਬੱਚੇ ਸਾਡੇ ਲੈਣ ਚੰਗੀ ਆਕਸੀਜਨ ਨੂੰ, ਬਿਨਾਂ ਵਜ੍ਹਾ ਮੌਤ ਦਾ ਬਣਨ ਦਈਏ ਨਾ ਹਰੀਜਨ ਨੂੰ। ਸਾਰੇ ਪੱਕਾ ਮਨ ਆਪਣਾ ਬਣਾਓ, ਰੁੱਖ ਲਗਾਓ ਜੀਵਨ ਬਚਾਓ, ਰੁੱਖ ਲਗਾਓ ਭਵਿੱਖ ਬਚਾਓ। ਬੱਚਿਆਂ ਦੇ ਵਾਂਗੂ ਪਿਆਰ ਕਰਨਾ ਹੈ ਰੁੱਖਾਂ ਨੂੰ, ਜ਼ਿੰਦਗੀ ਦੇ ਵਿੱਚ ਜੇ ਤੁਸੀਂ ਲੈਣਾ ਹੈਗਾ ਸੁੱਖਾਂ ਨੂੰ। ਬੱਚਿਆਂ ਦੇ ਵਾਂਗੂ ਪਿਆਰ ਕਰਨਾ ਹੈ ਰੁੱਖਾਂ ਨੂੰ, ਜ਼ਿੰਦਗੀ ਦੇ ਵਿੱਚ ਜੇ ਲੈਣਾ ਤੁਸੀਂ ਸੁੱਖਾਂ ਨੂੰ। ਵੱਧ ਤੋਂ ਵੱਧ ਹਿੱਸਾ ਪਾਓ, ਰੁੱਖ ਲਗਾਓ ਭਵਿੱਖ ਬਚਾਓ, ਰੁੱਖ ਲਗਾਓ ਭਵਿੱਖ ਬਚਾਓ। ਗੁਰਪ੍ਰੀਤ ਮਿੰਟੂ ਵੀਰ ਰੁੱਖਾਂ ਨੂੰ ਲਵਾਉਂਦੇ ਨੇ, ਏਰੀਏ ਦੇ ਵਿੱਚ ਵੱਡਾ ਹਿੱਸਾ ਇਹ ਪਾਉਂਦੇ ਨੇ, ਦੁਨੀਆ ਦੇ ਵਿੱਚ ਵੱਡਾ ਹਿੱਸਾ ਇਹ ਪਾਉਂਦੇ ਨੇ। ਬਲਰਾਜ ਜਗਰਾਵਾਂ ਰਲ ਸਹਿਯੋਗ ਕਰਾਓ, ਰੁੱਖ ਲਗਾਓ ਭਵਿੱਖ ਬਚਾਓ, ਰੁੱਖ ਲਗਾਓ ਭਵਿੱਖ ਬਚਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਬਹੁਤ ਧੰਨਵਾਦੀ ਹਾਂ ਗੁਰਪ੍ਰੀਤ ਮਿੰਟੂ ਵੀਰ ਜੀ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਮਹਾਰਾਜ ਨੂੰ ਚੜ੍ਹਦੀਆਂ ਕਲਾਂ, ਤਰੱਕੀਆਂ, ਖੁਸ਼ੀਆਂ ਬਖਸ਼ੇ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਅੱਜ ਸਾਡੇ ਕੋਲੇ ਟੀਮ ਆਗਾਜ਼ ਆਈ ਆ ਸੰਗਰੂਰ ਜ਼ਿਲ੍ਹੇ ਤੋਂ। ਇਹਨਾਂ ਵੀਰਾਂ ਨੇ ਆਪਣੇ ਇਲਾਕੇ ਦੇ ਵਿੱਚ ਰੁੱਖ ਵੀ ਲਗਾਉਂਦੇ ਨੇ ਤੇ ਆਪਣੇ ਇਲਾਕੇ ਦੇ ਵਿੱਚ ਲੋੜਵੰਦਾਂ ਦੀ ਮਦਦ ਵੀ ਕਰਦੇ ਨੇ। ਅੱਜ ਇਹਨਾਂ ਵੀਰਾਂ ਨੂੰ ਵੀ ਅਸੀਂ ਇਸੇ ਤਹਿਤ ਇੱਕ ਇੱਕ ਰੁੱਖ ਦੇ ਕੇ ਭੇਜ ਰਹੇ ਹਾਂ, ਤਾਂ ਜੋ ਇਹ ਵੀ ਆਪਣੇ ਇਲਾਕੇ ਦੇ ਵਿੱਚ ਰੁੱਖਾਂ ਦੀ ਸੇਵਾ ਕਰ ਸਕਣ। ਆਉਣ ਵਾਲਾ ਜੇ ਅਸੀਂ ਭਵਿੱਖ ਬਚਾਉਣਾ, ਰੁੱਖ ਲਗਾਓ ਭਵਿੱਖ ਬਚਾਓ, ਰੁੱਖਾਂ ਦੇ ਲੰਗਰ ਲਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।